ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਖਮ ਸਰੀਰ। ਪੁਰਾਣਾਂ ਵਿੱਚ ਤਿੰਨ ਕਿਸਮ ਦੇ ਸਰੀਰ ਮੰਨੇ ਗਏ ਹਨ। ਨੰਬਰ 1 ਅਸਥੂਲ ਸਰੀਰ, ਨੰਬਰ 2 ਸੂਖਮ ਸਰੀਰ, ਨੰਬਰ 3 ਕਾਰਨ ਸਰੀਰ। ਅਸਥੂਲ ਤਾਂ ਆਪਾਂ ਸਭ ਦਾ ਸਰੀਰ ਹੈ, ਪਰ ਆਪਾਂ ਨੂੰ ਅੰਦਰਲੇ ਸਰੀਰ ਦੀ ਜਾਣਕਾਰੀ ਨਹੀਂ ਹੈ, ਭਾਵ ਸੂਖਮ ਸਰੀਰ ਦੀ ਜਾਣਕਾਰੀ ਨਹੀਂ ਹੈ। ਸਥੂਲ ਸਰੀਰ ਵਿੱਚ ਕੁੱਲ 23 ਤੱਤ ਮੰਨੇ ਜਾਂਦੇ ਹਨ, ਜਿਵੇਂ ਕਿ ਪੰਜ ਤਾਂ ਪਦਾਰਥਕ ਤੱਤ ਹਨ: ਹਵਾ, ਪਾਣੀ, ਅਗਨੀ, ਮਿੱਟੀ ਅਤੇ ਆਕਾਸ਼। ਪੰਜ ਕਰਮ ਇੰਦਰੇ, ਪੰਜ ਤਨ ਮਾਤਰਾ, ਪੰਜ ਕੋਸ਼, ਮਨ, ਹੰਕਾਰ ਅਤੇ ਬੁੱਧੀ, ਕੁੱਲ ਮਿਲਾ ਕੇ 23 ਬਣਦੇ ਹਨ। ਪ੍ਰਾਣੀ ਦੀ ਸਰੀਰਕ ਮੌਤ ਨਾਲ ਪੰਜ ਤੱਤ ਤਾਂ ਮਿੱਟੀ ਜਾਂ ਅਗਨੀ ਭੇਟ ਹੋ ਜਾਂਦੇ ਹਨ, ਬਾਕੀ ਦੇ 18 ਤੱਤਾਂ ਦਾ ਸੂਖਮ ਸਰੀਰ ਬਣਿਆ ਹੁੰਦਾ ਹੈ। ਧਰਮਰਾਜ ਅੱਗੇ ਇਹ ਸੂਖਮ ਸਰੀਰ ਹੀ ਪੇਸ਼ ਹੁੰਦਾ ਹੈ। ਮਰਨ ਨਾਲ ਅਹੰਕਾਰ ਨਹੀਂ ਮਰਦਾ, ਸਗੋਂ ਇਹ ਅਗਲੀ ਜੂਨੀ ਵਿੱਚ ਪਰਿਵਰਤ ਹੋਣ ਦਾ ਕਾਰਨ ਬਣਦਾ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ। ਪੰਜ ਤਨ ਮਾਤਰਤਾ ਇਹ ਹਨ: ਸੁੰਘਣਾ, ਦੇਖਣਾ, ਸੁਣਨਾ, ਚੱਖਣਾ, ਗਰਮੀ ਸਰਦੀ ਨੂੰ ਮਹਿਸੂਸਣਾ। ਪੰਜੇ ਗਿਆਨ ਇੰਦਰਿਆਂ ਦੇ ਕਰਮ ਇਹਨਾਂ ਵਿੱਚ ਸ਼ਾਮਲ ਹਨ। ਪੰਜ ਕੋਸ਼ ਇਹ ਹਨ: ਨੰਬਰ 1 ਅੰਨਮਈ ਕੋਸ਼, ਅਸਥੂਲ ਸਰੀਰ। ਨੰਬਰ 2 ਪ੍ਰਾਣਮਈ ਕੋਸ਼, ਗਿਆਨ ਇੰਦਰੇ ਅਤੇ ਪੰਜ ਪ੍ਰਾਣ। ਨੰਬਰ 3 ਮਨਮਈ ਕੋਸ਼, ਗਿਆਨ ਇੰਦਰੇ ਅਤੇ ਮਨ। ਨੰਬਰ 4 ਵਿਗਿਆਨਮਈ ਕੋਸ਼, ਗਿਆਨ ਇੰਦਰੇ ਅਤੇ ਆਤਮਾ। ਨੰਬਰ 5 ਪਰਮਾਤਮਾਮਈ ਕੋਸ਼, ਸਹਿਜ ਆਨੰਦ ਵਾਲਾ ਕੋਸ਼ ਜਾਂ ਆਨੰਦਮਈ ਕੋਸ਼। ਕਾਰਨ ਸਰੀਰ ਵੀ ਸਰੀਰ ਦਾ ਇੱਕ ਰੂਪ ਹੈ। ਇਹ ਪਹੁੰਚੇ ਹੋਏ ਮਹਾਂਪੁਰਸ਼ਾਂ ਦਾ ਹੁੰਦਾ ਹੈ। ਇਸ ਵਿੱਚ ਸਰੀਰ ਅਤੇ ਸੂਖਮ ਵਾਲੇ ਸਾਰੇ ਤੱਤ ਨਸ਼ਟ ਹੋ ਜਾਂਦੇ ਹਨ। ਪਰਲੋ ਸਮੇਂ ਵੀ ਇਹ ਸਰੀਰ ਕਾਇਮ ਰਹਿੰਦਾ ਹੈ, ਕੇਵਲ ਸ਼ੁੱਧ ਅਹੰਕਰਨ ਬਚਦਾ ਹੈ। ਸਰੀਰ ਦਾ ਚੌਥਾ ਰੂਪ ਚੇਤਨ ਸਤਾ ਹੈ। ਇਹ ਪ੍ਰਭੂ ਨਾਲ ਇੱਕਮਿਕ ਹੋਏ ਮਹਾਂਪੁਰਸ਼ ਹੁੰਦੇ ਹਨ। ਇੱਥੇ ਸ਼ੁੱਧ ਅਹੰਕਰਨ ਮਹੱਤਵ ਵੀ ਖਤਮ ਹੋ ਜਾਂਦਾ ਹੈ, ਹਉਮੈ ਖਤਮ ਹੋ ਜਾਂਦੀ ਹੈ ਤੇ ਪਰਮਾਤਮਾ ਵਿੱਚ ਅਭੇਦਤਾ ਹੋ ਜਾਂਦੀ ਹੈ। ਯਾਦ ਰਹੇ ਕਿ ਸਰੀਰ ਦੇ ਹੁੰਦਿਆਂ ਵੀ ਮਹਾਂਪੁਰਸ਼ ਸੰਤ ਜੀਵਨ ਮੁਕਤ ਹੁੰਦਾ ਹੈ। ਸਰੀਰ ਦੀ ਮੌਤ ਤੋਂ ਬਾਅਦ ਤਾਂ ਸਰੀਰ ਸਦਾ ਲਈ ਜੂਨਾਂ ਵਿੱਚ ਆਉਣ ਤੋਂ ਨਿਪਟਾਰਾ ਹੋ ਜਾਂਦਾ ਹੈ। 84 ਦਾ ਗੇੜ ਖਤਮ ਹੋ ਜਾਂਦਾ ਹੈ, ਦਰਿਆ ਸਮੁੰਦਰ ਵਿੱਚ ਰਲ ਜਾਂਦਾ ਹੈ। ਗੁਰਵਾਕ ਹੈ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪੰਜ ਗਿਆਨ ਇੰਦਰੇ ਇਹ ਹਨ: ਅੱਖਾਂ, ਕੰਨ, ਨੱਕ, ਜੀਭ, ਚਮੜੀ। ਪੰਜ ਕਰਮ ਇੰਦਰੇ ਇਹ ਹਨ: ਹੱਥ, ਪੈਰ, ਮੂੰਹ, ਲਿੰਗ ਅਤੇ ਗੁੱਦਾ। 10 ਦਰਵਾਜ਼ੇ, ਦੋ ਕੰਨ, ਦੋ ਨਾਸਾਂ, ਦੋ ਅੱਖਾਂ, ਮੂੰਹ, ਲਿੰਗ, ਗੁੱਦਾ ਅਤੇ ਦਸਮ ਦਵਾਰ, ਜੋ ਅੰਦਰ ਨੂੰ ਪੁਸ਼ ਕਰਨਾ ਪੈਂਦਾ ਹੈ। ਨੌ ਦਰਵਾਜ਼ੇ ਬਾਹਰ ਨੂੰ ਖੁੱਲ੍ਹਦੇ ਹਨ। ਸੂਖਮ ਸਰੀਰ ਜਾਂ ਰੂਹ 10 ਦਿਨਾਂ ਵਿੱਚ ਹੋਰ ਗਰਭ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਜਾਂ ਵੱਧ ਤੋਂ ਵੱਧ 40 ਦਿਨਾਂ ਵਿੱਚ।
ਪੂਰੇ ਨੇਕ ਬੰਦੇ ਅਤੇ ਪੂਰੇ ਬੁਰੇ ਬੰਦੇ ਹੀ ਜ਼ਿਆਦਾ ਭਟਕਦੇ ਹਨ, ਕਿਉਂਕਿ ਉਹਨਾਂ ਨੂੰ ਉਹੋ ਜਿਹੀ ਮਾਂ ਛੇਤੀ ਉਪਲਬਧ ਨਹੀਂ ਹੁੰਦੀ। ਲਗਭਗ ਸਾਰਾ ਸੰਸਾਰ ਇੱਕੋ ਵੇਲੇ ਸੱਚ ਅਤੇ ਝੂਠ ਦੋਵੇਂ ਬੋਲਦਾ ਹੈ, ਧਾਰਮਿਕ ਗ੍ਰੰਥ ਵੀ ਪੜ੍ਹਦਾ ਹੈ ਅਤੇ ਸੁਣਦਾ ਹੈ ਅਤੇ ਗੰਦੇ ਗੀਤ ਵੀ ਸੁਣਦਾ ਹੈ। ਇਸ ਲਈ ਅਜਿਹੇ ਸੂਖਮ ਸਰੀਰ ਜਲਦੀ ਜੂਨੀ ਵਿੱਚ ਆ ਜਾਂਦੇ ਹਨ। ਮਰ ਕੇ ਸੂਖਮ ਸਰੀਰ ਜਾਂ ਰੂਹ ਕਿੰਨੇ ਸਮੇਂ ਵਿੱਚ ਧਰਮਰਾਜ ਕੋਲ ਪਹੁੰਚਦੀ ਹੈ? ਗਰੁੜ ਪੁਰਾਣ ਵਿੱਚ ਲਿਖਿਆ ਹੈ ਕਿ ਰੂਹ 86,000 ਯੋਜਨ ਚੱਲ ਕੇ ਆਪਣੇ ਘਰ ਇੱਕ ਸਾਲ ਵਿੱਚ ਪਹੁੰਚਦੀ ਹੈ। ਸ੍ਰੀ ਹਰਗੋਬਿੰਦਪੁਰ ਵਾਲੀ ਇੱਕ ਘਟਨਾ ਹੈ। ਬਟਾਲੇ ਦਾ ਰਹਿਣ ਵਾਲਾ ਪੰਡਤ ਨਿਤਿਆਨੰਦ ਛੇਵੇਂ ਪਾਤਸ਼ਾਹ ਜੀ ਕੋਲ ਆਇਆ ਕਿ ਦੀਵਾਨ ਵਿੱਚ ਗਰੁੜ ਪੁਰਾਣ ਦੀ ਕਥਾ ਕਰਨ ਦਿਓ। ਗੁਰੂ ਜੀ ਨੇ ਇਜਾਜ਼ਤ ਦੇ ਦਿੱਤੀ। ਪੰਡਤ ਜੀ ਨੇ ਦੱਸਿਆ ਕਿ ਰੂਹ 365 ਦਿਨਾਂ ਵਿੱਚ ਪਹੁੰਚਦੀ ਹੈ। ਇੱਕਦਮ ਚਾਰ ਸਿੱਖ ਵਾਰੋ ਵਾਰੀ ਖੜੇ ਹੋ ਗਏ। ਸੁੰਦਰ, ਮਈਆ, ਲਾਲਾ, ਨਿਹਾਲਾ ਉਹਨਾਂ ਦੇ ਨਾਂ ਸਨ। ਪਹਿਲੇ ਸਿੱਖ ਨੇ ਕਿਹਾ ਕਿ ਮੈਂ ਚਾਰ ਪਹਿਰ ਵਿੱਚ ਰੂਹ ਨੂੰ ਨਿਜ ਘਰ ਪਹੁੰਚਾ ਸਕਦਾ ਹਾਂ। ਦੂਜੇ ਨੇ ਕਿਹਾ, ਮੈਂ ਦੋ ਪਹਿਰ ਵਿੱਚ। ਤੀਜੇ ਨੇ ਕਿਹਾ, ਇੱਕ ਪਹਿਰ ਵਿੱਚ। ਚੌਥੇ ਨੇ ਕਿਹਾ, ਇੱਕ ਪਲ ਵਿੱਚ ਪਹੁੰਚਾ ਸਕਦਾ ਹਾਂ। ਪੰਡਤ ਜੀ ਗੁੱਸੇ ਹੋ ਗਏ ਕਿ ਮੇਰੇ ਧਾਰਮਿਕ ਗ੍ਰੰਥ ਗਰੁੜ ਪੁਰਾਣ ਦੀ ਬੇਇੱਜ਼ਤੀ ਕਰ ਰਹੇ ਹਨ। ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ ਕਿ ਸਹੀ ਜਾਣਕਾਰੀ ਦਿਓ ਪੰਡਤ ਜੀ ਨੂੰ ਅਤੇ ਸੰਗਤ ਨੂੰ। ਭਾਈ ਗੁਰਦਾਸ ਜੀ ਕਹਿੰਦੇ ਕਿ ਪੰਡਤ ਜੀ, ਇੱਕ ਪੰਛੀ ਰਾਹ ਹੁੰਦਾ ਹੈ, ਇੱਕ ਕੀੜੀ ਰਾਹ। ਪੰਛੀ 100 ਮੀਲ ਘੰਟੇ ਵਿੱਚ ਉੱਡ ਸਕਦਾ ਹੈ ਤੇ ਕੀੜੀ ਸਾਲਾਂ ਵਿੱਚ ਪੁੱਜੇਗੀ। ਗੁਰੂ ਜੀ ਦਾ ਸਿੱਖ ਪੰਛੀ ਰਾਹ ਦੀ ਗੱਲ ਕਰਦਾ ਹੈ ਤੇ ਗਰੁੜ ਪੁਰਾਣ ਕੀੜੀ ਰਾਹ ਦੀ ਹੈ। ਦੋਵੇਂ ਠੀਕ, ਆਪੋ ਆਪਣੀ ਅਵਸਥਾ ਹੈ। ਇੱਕ ਪਲ ਵਿੱਚ ਸਭ ਕੁਝ ਕਰਕੇ ਪੰਡਤ ਜੀ ਨੂੰ ਸਮਝਾਇਆ। ਚਾਰ ਦੋਸ਼, ਹਰ ਬੰਦੇ ਵਿੱਚ ਚਾਰ ਦੋਸ਼ ਹਨ। ਨੰਬਰ 1, ਭਰਮ। ਆਤਮਾ ਨੂੰ ਸਰੀਰ ਨਾ ਸਮਝਣਾ, ਸਰੀਰ ਨੂੰ ਹੀ ਅਸਲੀ ਜਾਣਨਾ, ਜਿਵੇਂ ਹਨੇਰੇ ਵਿੱਚ ਰੱਸੀ ਸੱਪ ਦਾ ਭੁਲੇਖਾ ਪਾਉਂਦੀ ਹੈ। ਨੰਬਰ 2, ਪਰਮਾਦ, ਅਸਾਵਧਾਨਤਾ, ਗਫਲਤ, ਕਥਾ ਕੀਰਤਨ ਵਿੱਚ ਸੌਂ ਜਾਣਾ। ਨੰਬਰ 3, ਵਿਪਰਲਿਪਸੇ, ਵਾਸਤਵਿਕਤਾ, ਰਿਐਲਿਟੀ ਨੂੰ ਛੁਪਾਉਣਾ, ਆਪਣੇ ਔਗਣ ਢੱਕ ਕੇ ਚੰਗਾ ਬਣ ਕੇ ਦਿਖਾਣਾ, ਵਾਈਜ਼ ਨਾ ਬਣਨਾ, ਸਗੋਂ ਲਰਨ ਬਣਨਾ, ਇਸ ਲਈ ਕਿ ਸਭ ਚੰਗਾ ਕਹਿਣ। ਕਰੁਣਾ ਪਾਟਵ, ਅਨੁਭਵਹੀਨਤਾ, ਕੋਈ ਗੱਲ ਕਹਿਣੀ ਤੇ ਪਹਿਲਾਂ ਉਸ ਨੂੰ ਧਿਆਨ ਵਿੱਚ ਨਾ ਲਿਆਉਣਾ, ਰੱਬ ਨੂੰ ਰਿਅਲਾਈਜ਼ ਨਾ ਕਰਕੇ ਲੋਕਾਂ ਨੂੰ ਪਹੁੰਚੇ ਹੋਣ ਦਾ ਉਪਦੇਸ਼ ਕਰਨਾ। ਇਸ ਨੂੰ ਕਬੀਰ ਜੀ ਫਰਮਾ ਰਹੇ ਹਨ, ਕਬੀਰ ਅਵਰਾ ਕੋ ਉਪਦੇਸ਼ਤੇ, ਮੁਖ ਮੇਂ ਪਰ ਹੈ ਰੇਤ, ਰਸ ਬਰਾਨੀ ਰਾਖਤੇ, ਖਾਇਆ ਘਰ ਕਾ ਖੇਤ। ਇਹ ਚਾਰੇ ਦੋਸ਼ ਹਉਮੈ ਕਰਕੇ ਹਨ। ਕਾਮਲ ਗੁਰੂ ਬਿਨਾ ਹਉਮੈ ਨਹੀਂ ਮਰਦੀ ਤੇ ਇਹ ਚਾਰੇ ਜਾਂਦੇ ਨਹੀਂ। ਇਸ ਦਾ ਇਲਾਜ ਗੁਰੂ ਭੇਟਾ ਹੈ। ਕੇਵਲ ਅਤੇ ਕੇਵਲ ਗੁਰੂ ਸ਼ਰਨ ਆਉਣਾ ਹੈ। ਕ੍ਰਿਸ਼ਨ ਜੀ ਅਰਜਨ ਨੂੰ ਉਪਦੇਸ਼ ਕਰ ਰਹੇ ਹਨ ਕਿ ਹੇ ਅਰਜਨ, ਮਾਮ ਏਵ ਸ਼ਰਨਮ, ਕੇਵਲ ਮੇਰੀ ਸ਼ਰਨ ਵਿੱਚ ਆ ਜਾ, ਅਨੰਨ ਭਗਤ ਹੋ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।